ਕੀਤੀ ਉਹਨਾਂ ਨੇ, ਨਾ ਅਸੀਂ ਕੋਈ ਉਹਨਾਂ ਨਾਲ ਸਾਡਾ ਲੱਲਾ ਨਾ ਕੋਈ ਖੱਖਾ ਕੀਤੀ ਉਹਨਾਂ ਨੇ, ਸਾਡੇ ਜ਼ੁਲਮ ਐਡਾ ਹੀ ਕੀਤਾ। ਮੇਰਾ ਵੀਹਾਂ ਵਰਿਆਂ ਦਾ ਪੋਤਰਾ ਤੇ ਗਰਦਨ ਵੱਢ ਕੇ ਤੇ ਮਾਰ ਕੇ ਰੱਖਦਾ, ਇੱਕ ਜ਼ੁਲਮ ਵਾਲੀ ਗੱਲ, ਮਾੜੀ ਤੇਰੀ ਗੱਲ ਹੈ? ਜ਼ੁਲਮ ਬਹੁਤ ਭੈੜਾ ਕੀਤਾ, ਪਰ ਇਹਨਾਂ ਨੂੰ ਨਾ ਹੁਣ ਇਹੋ ਜਿਹੀ ਫਾਂਸੀ ਦੇਣ ਜਿਹੜੇ ਨਿਕਲਣੀ ਨਾ। ਫਾਂਸੀ ਦੇਣੀ ਚਾਹੀਦੀ ਵੀ ਜਿਹੜਾ ਐਡੇ ਐਡੇ ਮ- ਮਜ਼ਬੂਤ ਐਡੇ ਐਡੇ ਕੰਮ ਕਰਦੇ ਉਹ ਦੱਸ ਭਲਕੇ ਹੋਰ ਵੀ ਕਿਸੇ ਦੇ ਕਰ ਸਕਦੇ। ਇਹ ਪ- ਫੜਾਇਆ ਢਾਲੇ ਨੇ, ਮਰਵਾਇਆ ਢਾਲੇ ਨੇ ਮੇਰਾ ਪੋਤਰਾ। ਨਾ ਮੇਰੇ ਪੋਤਰੇ 'ਚ ਕੋਈ ਵੰਡ ਨਾ ਕੋਈ ਵਿਹਾਰ, ਬਸ ਛਲ ਕੇ ਮੇਰੇ ਪੋਤਰੇ ਨੂੰ ਘਰੋਂ ਲੈ ਗਏ।
ਹੂੰ।
ਵੀਹਾਂ ਵਰਾਂ ਦਾ ਮੇਰਾ ਪੋਤਰਾ ਸੀ ਤਾਂ ਮਹੀਨੇ ਨੂੰ ਬਾਹਰ ਘੱਲਣਾ ਸੀ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਬਾਈ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਕੋਈ ਦਸਾਂ ਵੀਹਾਂ ਵੀਹਾਂ ਵਰਿਆਂ ਦੀ ਇਹਨਾਂ ਨੂੰ ਸਜ਼ਾ ਹੋਵੇ, ਇਹਨਾਂ ਨੂੰ ਤਸੱਲੀ ਹੋਵੇ। ਇਹ ਸਾਡੇ ਤੇ ਸਾਰੇ ਵਿਹੜੇ ਤੇ ਡੈਸ ਪਾਈ ਖੜੇ ਉਧਰਲੇ, ਇਹਨਾਂ ਨੂੰ ਕੋਈ ਸਮਝਦਾਰੀ ਆਵੇ।
ਹੂੰ।
ਇਹ ਚਾਰੇ ਪੰਜੇ ਮੁੰਡੇ ਰਲੇ ਆ, ਨਸ਼ੇ ਖਾ ਲੈਂਦੇ, ਟੀਕੇ ਲਾ ਲੈਂਦੇ ਆ, ਮੁੜ ਕੇ ਸਾਡੇ ਵਿਹੜੇ ਸਾਰੀ ਸਾਰੀ ਰਾਤ।